ਪਾਣੀ ਦੀ ਨਿਕਾਸੀ ਨੂੰ ਲੈ ਕੇ ਮਾਮੂਲੀ ਤਕਰਾਰ ਖੂਨੀ ਸੰਘਰਸ਼ ਵਿੱਚ ਬਣ ਗਈ। ਇਹ ਮਾਮਲਾ ਹੈ ਲੁਧਿਆਣੇ ਦੇ ਮਿਹਰਬਾਨ ਇਲਾਕੇ ਦਾ, ਜਿੱਥੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਇੱਕ ਵਿਅਕਤੀ ਵੱਲੋਂ ਰੋਕਿਆ ਜਾ ਰਿਹਾ ਸੀ ਤੇ ਅੱਠ ਦਸ ਬੰਦਿਆਂ ਵੱਲੋਂ ਝਗੜਾ ਸ਼ੁਰੂ ਕਰ ਦਿੱਤਾ ਗਿਆ ਤੇ ਕੁੱਟਮਾਰ ਕੀਤੀ ਗਈ, ਜਿਸ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ।
ਕਾਰਨ ਆ ਪਾਣੀ ਪਿੱਛੇ ਹੀ ਹੋਈ ਹੈ ਜੀ ਇਹਨਾਂ ਦੀ ਮਾੜੀ ਮੋਟੀ। ਇੱਥੇ ਜਦ ਅਸੀਂ ਆ- ਆਏ ਆ, ਮੈਂ ਇੱਧਰ ਖੜੇ ਸੀ, ਇੱਥੇ ਮੇਰਾ ਘਰ ਪਿੱਛੇ ਆ, ਇਹ ਕੁੱਟਮਾਰ ਕਰ ਰਹੇ ਸੀ।
ਮਤਲਬ ਘਰ ਦਾ ਪਾਣੀ ਉਹ ਸੀਵਰੇਜ ਵਗੈਰਾ ਪਾ ਰਹੇ ਸੀ?
ਹਾਂ, ਸੀਵਰੇਜ ਦੇ ਪਿੱਛੇ ਪਾਣੀ, ਉਹ ਟੋਆ ਕੱਢ ਕੇ ਆਪਣਾ ਪਾਈਪ ਪਾ ਰਿਹਾ।
ਪਰ ਉਹ ਤਾਂ ਆਪਣੇ ਘਰ ਦਾ ਪਾ ਰਹੇ ਸੀ।
ਹਾਂ, ਬਸ ਉਹਦੇ ਪਿੱਛੇ ਘਰ ਜਾ ਕੇ ਇਹਨਾਂ ਨੇ ਢਾਹ ਲਿਆ ਬਸ।
ਮਤਲਬ ਗਵਾਂਢੀਆਂ ਨੇ ਆ ਕੇ ਉੱਥੇ ਜਾ ਕੇ ਢਾਹ ਲਿਆ।
ਹਾਂ, ਗੁਆਂਢੀਆਂ ਨੇ, ਹਾਂ, ਘਰੇ ਜਾ ਕੇ ਢਾਇਆ ਜੀ ਉੱਥੇ ਹੀ, ਬਸ ਕੁੱਟ ਕੁੱਟ ਕੇ ਮਾਰਤਾ।
ਜੀ ਕੀ ਨਾਮ ਆਪਣਾ?
ਮੇਰਾ ਗੁਰਚਰਨ ਹੈ ਜੀ।
ਕਿਹੜੀ ਕਲੋਨੀ ਪੈਂਦੀ ਹੈ?
ਕਨੌਲੀ ਕਿਸ਼ਨ ਵਿਹਾਰ ਪੈਂਦੀ ਹੈ ਜੀ।
ਤੇ ਕਿਹੜੇ ਰੋਡ ਤੇ ਪੈਂਦੀ?
ਪਿੰਡ ਮਿਹਰਬਾਨ, ਰਾਹੋਂ ਰੋਡ, ਰਾਹੋਂ ਰੋਡ ਜੀ।
ਇਹ ਜਿਹੜੀ ਇੱਥੇ ਇਹ ਕੀ ਵਾਰਦਾਤ ਹੋਈ ਹੈ ਜੀ ਪੂਰੀ?
ਮੈਂ ਇਹਨੂੰ ਜਦੋਂ ਇਹ ਗਏ ਕਰਨ ਦੇ ਸੀ ਨਾ, ਤੇ ਮੈਂ ਨਾ ਘਰੋਂ ਆਣ ਕੇ ਵੇਖਿਆ ਤੇ ਦਸ ਬਾਰਾਂ ਬੰਦੇ ਉਹਦੇ ਮਗਰ ਪਏ, ਮੇਰੇ ਕੋਲ ਜਰਿਆ ਨਹੀਂ ਗਿਆ ਤੇ ਮੈਂ ਵੀ ਆਣ ਕੇ ਮੈਨੂੰ ਵੀ ਮਾਰਨ ਪੈ ਗਏ ਇਹ ਸਾਰੇ।
ਜਿਹੜੇ ਸੁਖਵਿੰਦਰ ਸਿੰਘ ਜਿਹੜੇ?
ਮੈਂ ਵੀ ਆਪਦੀ ਜਾਨ ਮਸਾਂ ਬਚਾਈ ਆ, ਬਚਾ ਕੇ ਮੈਂ ਭੱਜਾ ਇੱਦਾਂ ਮੈਂ, ਪਰ ਮੈਂ ਛੱਡ ਦਿੱਤਾ, ਮੇਰੇ ਦੁਆਲੇ ਹੋ ਗਏ ਉਹ।
ਠੀਕ ਹੈ। ਕਿੰਨੇ ਕੁ ਬੰਦੇ ਸੀ? ਪਹਿਚਾਣਦੇ ਉਹਨੂੰ?
ਹਾਂ ਹਾਂਜੀ, ਜਾਣਦੇ ਆ ਜੀ, ਹਰ ਪਛਾਣ ਦੇ ਸਾਰੇ।
ਕੌਣ ਕੌਣ ਸੀਗੇ? ਕੀ ਕੀ ਨਾਂ ਸੀ ਉਹਨਾਂ ਦੇ?
ਨਾ ਉਹਦੇ ਇੱਕ ਦੇ ਬਿੰਦਰ ਆ ਤੇ ਇੱਕ ਇੱਥੇ ਬਿੰਦਰੀ ਆ, ਉਹ ਇਹਦੇ ਘਰ ਵਾਲਾ ਇੱਕ, ਇੱਕ ਹੈਗਾ ਦੀ ਜਗਦੀਸ਼ ਹੈਗਾ ਆ।
ਕਿੰਨੇ ਕੁ ਬੰਦੇ ਟੋਟਲ?
ਹਾਂਜੀ, ਦਸ ਬੰਦੇ ਆ, ਦਸ ਬੰਦੇ ਹੈਗੇ ਆ ਤੇ ਜਿੰਨਾ ਲੱਡੂ ਡੇ ਪਾ ਕੇ ਜ਼ਿਆਦੀਆਂ ਹੀ
ਕਿੰਨੇ ਕੁ ਬੰਦੇ ਆ?
ਦੋ ਲੇਡੀਜ਼ਾਂ ਆ ਜੀ,
ਹੈਗੀਆਂ ਸੀ ਜੀ। ਹਾਂਜੀ, ਆਹ
ਇਹ ਵਜ੍ਹਾ ਕੀ ਹੈ, ਮੇਨ ਵਜ੍ਹਾ ਕੀ ਰਹੀ ਉਹਨਾਂ ਨੂੰ ਜਿੱਦਾਂ ਕਿ ਉਹਨਾਂ ਨੇ ਥ੍ਰੈਟ ਕੀਤਾ, ਮਾਰਿਆ ਉਹਨਾਂ ਨੂੰ?
ਅੱਠ ਬੰਦੇ ਆ।
ਮਾਰਿਆ ਪਾਣੀ ਤੋਂ ਮਾੜਾ ਜਿਹਾ ਪਾਣੀ ਆ ਗਿਆ ਉਹਦੇ ਉਹਨਾਂ ਦੇ ਘਰ ਵੱਲ ਘਰ ਤੇ ਦੂਜੇ ਸਾਰੇ ਇਹ ਤਿੰਨ ਘਰ ਇਹ ਵੀ ਆਣ ਕੇ ਨੂੰ ਤੇ ਬੜੇ ਜਦੋਂ ਮੈਂ ਆਇਆ ਨਾ ਉੱਡ ਮਾਰਨ ਦੇ ਕੋਈ ਲੱਤਾਂ ਬੈਦਾ ਕੋਕਾ ਤੇ ਮੈਂ ਆਣ ਕੇ ਛਡਾਇਆ ਤੇ ਮਿਲ ਗਏ ਆ ਉਹ ਉਹ ਮੈਨੂੰ ਛੱਡ ਕੇ ਮੇਰੇ ਦੁਆਲੇ ਹੋ ਗਏ ਸੀ।
ਮਤਲਬ ਇਕੱਲੇ ਨੂੰ ਕਿ
ਹਾਂਜੀ, ਮੈਂ- ਮੈਨੂੰ ਬਚਾ
ਜੋ ਫੈਮਿਲੀ ਦੀ ਗੱਲ ਕਰੀਏ ਉਹਦੀ?
ਇਹ ਮੇਰੇ ਮੇਰੇ ਪਾਪਾ ਜੀ ਆ ਜੀ, ਸੁਖਵਿੰਦਰ ਸਿੰਘ।
ਤੁਹਾਡੇ ਪਾਪਾ ਹੈ? ਇਹ ਕਿੱਦਾਂ ਡੈਥ ਹੋਈ ਹੈ ਇਹਨਾਂ ਦੀ?
ਹਾਂਜੀ, ਇਹ ਡੈਥ ਇੱਦਾਂ ਹੋਈ ਆ ਕਿ ਪਾਣੀ ਦੇ ਮਾਮਲੇ ਤੋਂ ਹੋਈ ਆ ਜੀ, ਸੀਵਰੇਜ ਤੋਂ, ਕਿਉਂਕਿ ਮੇਰੇ ਪਾਪਾ ਜੀ ਨਾ ਮਤਲਬ ਕਿ ਪਾਣੀ ਦੇ ਅੰਤ ਉਹ ਕਰ ਰਹੇ ਸੀਗੇ, ਸਹੀ ਕਰ ਰਹੇ ਸੀਗੇ ਕਿ ਪੈਪ ਪੂਪ ਪਾ ਕੇ ਸਹੀ ਕੀਤਾ ਜਾਵੇ, ਕਿਉਂਕਿ ਗੰਦਾ ਪਾਣੀ ਜਿਹੜਾ ਸੀਗਾ ਨਾ ਸਾਰਾ ਸਾਡੇ ਅੰਦਰ ਜਾ ਰਿਹਾ ਸੀਗਾ, ਜਿਸ ਨੂੰ ਬਾਹਰ ਕੱਢਣਾ ਬਹੁਤ ਜ਼ਰੂਰੀ ਸੀਗਾ। ਠੀਕ ਹੈ ਜੀ। ਇਹਨਾਂ ਨੇ ਜੀ ਪਾਣੀ ਜਾਣ ਤੋਂ ਜੀ ਇਹਨਾਂ ਨੇ ਜੀ ਮਨਾ ਕਰ ਦਿੱਤਾ। ਮੇਰੇ ਪਾਪਾ ਸਿਰਫ ਗੱਲ ਕਰਦੇ ਪਏ ਸੀ, ਇਹਨਾਂ ਨੇ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਹੈਗਾ ਜੀ। ਅਮਰਜੀਤ ਕੌਰ ਆਂਟੀ ਆਈ ਆ ਜੀ, ਉਹਨਾਂ ਨੇ ਜੀ ਆ ਕੇ ਮੇਰੇ ਪਾਪਾ ਦੇ ਜੀ ਥੱਪੜ ਮਾਰ ਦਿੱਤਾ ਸਿੱਧਾ, ਉਹਨਾਂ ਨੂੰ ਬੋਲਣ ਦਾ ਕੋਈ ਮੌਕਾ ਨਹੀਂ ਦਿੱਤਾ ਗਿਆ ਜੀ। ਉਸ ਤੋਂ ਬਾਅਦ ਜੀ ਇਹਨਾਂ ਨੇ ਜੀ ਆ ਕੇ ਮੇਰੇ ਪਾਪਾ ਦੇ ਸਿੱਧਾ ਥ- ਚਪੇੜ ਮਾਰ ਕੇ ਥੱਲੇ ਸਿੱਟ ਦਿੱਤਾ ਵਾ। ਥੱਲੇ ਸਿੱਟ ਕੇ ਬਾਅਦ ਵਿੱਚ ਉੱਪਰ ਆ ਗਈ ਆ, ਉਧਰੋਂ ਦੀ ਕਹਿ ਦਿੱਤਾ, ਤੁਸੀਂ ਦੇਖਦੇ ਕੀ ਪਏ ਹੋ, ਆਓ ਸਾਰੇ ਜਾਣੇ, ਇਹਨੂੰ ਅੱਜ ਸਬਕ ਸਿਖਾਉਣਾ ਹੀ ਸਿਖਾਉਣਾ ਵਾ। ਤੇ ਉਸ ਤੋਂ ਬਾਅਦ ਇਹਨਾਂ ਨੇ ਜੀ ਮੇਰੇ ਪਾਪਾ ਨੂੰ ਕਹਿੰਦੇ ਜੀ ਇਹਨੂੰ ਮਾਰ ਕੇ ਛੱਡਣਾ ਅੱਜ।
ਹੂੰ।
ਤੇ ਉਸ ਦਸ ਬੰਦੇ ਸੀ ਜੀ, ਪੂਰੇ ਟੋਟਲ ਦਸ ਬੰਦੇ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਮਾਰਿਆ? ਕੌਣ ਬੰਦੇ ਸੀ ਉਹ? ਕੌਣ ਕੌਣ ਹੈ? ਗਵਾਂਢੀ ਹੈ ਤੁਹਾਡੇ?
ਹਾਂਜੀ, ਗੁਆਂਢੀ ਹੈ ਜੀ।
ਇਹ ਜਿਹੜਾ ਮਰਡਰ ਹੋਇਆ, ਇਹਦਾ ਐਫ I R number ਚੁਹੱਤਰ ਅੰਡਰ ਸੈਕਸ਼ਨ ਤਿੰਨ ਸੌ ਦੋ, ਇੱਕ ਸੌ ਵੀਹ ਵੀਹ, ਪੰਜ ਸੌ ਛੇ ਆਈ ਪੀ ਸੀ ਮੁਕੱਦਮਾ ਦਰਜ ਕਰ ਲਿਆ ਗਿਆ। ਇਹ ਨੌ ਬੰਦਿਆਂ ਦੇ ਅਗੇਂਸਟ ਮਾਮਲਾ ਦਰਜ ਹੋਇਆ ਹੈ। ਪਾਣੀ ਦੇ ਸੀਵ- ਸੀਵਰੇਜ ਦੇ ਪਾਣੀ ਨੂੰ ਲੈ ਕੇ ਲੜਾਈ ਝਗੜਾ ਹੋਇਆ ਹੈ। ਇਹਦੇ 'ਚ ਇੱਕ ਲੇਡੀ ਗ੍ਰਿਫਤਾਰ ਕਰ ਲਈ ਹੈ, ਬਾਕੀਆਂ ਦੀ ਗ੍ਰਿਫਤਾਰੀ ਨੂੰ ਐਫ ਕਰ ਰਹੇ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ।